ਜੈਕਾਰਾ ਸ਼੍ਰੀ ਪ੍ਰੇਮ ਧਾਮ ਸਰਕਾਰ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਪ੍ਰੇਮ ਧਾਮ ਦਰਬਾਰ ਦੇ ਵਿੱਚ ਜਿੱਦਾਂ ਹਰ ਸਾਲ ਕੋਈ ਨਾ ਕੋਈ ਫੰਕਸ਼ਨ ਹੁੰਦਾ ਰਹਿੰਦਾ ਹੈ, ਇੱਥੋਂ ਮੁਹੱਬਤ ਦਾ ਪੈਗਾਮ ਹਮੇਸ਼ਾ ਜਾਂਦਾ ਹੈ। ਅੱਜ ਪ੍ਰੇਮ ਧਾਮ ਦੇ ਵਿੱਚ ਪੀਰਾਂ ਦੇ ਪੀਰ ਦਸਤਗੀਰ ਅਬਦੁਲ ਕਾਦਰ ਜਿਲਾਨੀ ਗੌਸੇ ਆਜ਼ਮ ਸਰਕਾਰ ਦੇ ਆਸਤਾਨੇ ਦਾ ਨੀਂਹ ਪੱਥਰ ਰੱਖਿਆ ਗਿਆ ਹੈ ਔਰ ਸਾਡੇ ਸਾਰੇ ਟਰਸਟੀ ਮਨਮੋਹਨ ਮਿੱਤਲ ਜੀ, ਯਦੂ ਜੀ, ਡਿੰਪਲ ਜੀ, ਰਵੀ ਭਈਆ ਜੀ, ਰਮੇਸ਼ ਜੀ, ਯਤਿਨ ਜੀ, ਮਿਗਲਾਨੀ ਸਾਹਿਬ, ਹੋਰ ਵੀ ਸਾਰੇ ਟਰਸਟੀ ਪਹੁੰਚੇ ਹੋਏ ਨੇ। ਅੱਜ ਸਭ ਨੇ ਦੁਆ ਕੀਤੀ ਹੈ ਪੰਜਾਬ ਦੀ ਅਮਨ ਸ਼ਾਂਤੀ ਲਈ ਕਿ ਪੰਜਾਬ ਔਰ ਦੇਸ਼ ਦੇ ਵਿੱਚ ਹਮੇਸ਼ਾ ਅਮਨ ਸ਼ਾਂਤੀ ਦਾ ਬੋਲਬਾਲਾ ਬਣਿਆ ਰਹੇ। ਦੁਆ ਦੇ ਨਾਲ ਅੱਜ ਨੀਂਹ ਪੱਥਰ ਰੱਖਿਆ ਹੈ। ਮੈਂ ਪ੍ਰੇਮ ਧਾਮ ਨੂੰ ਚਾਹਣ ਵਾਲੇ, ਜਿਹਨੇ ਪ੍ਰੇਮ ਧਾਮ ਨੂੰ ਮੁਹੱਬਤ ਕਰਦੇ ਆ, ਪਿਆਰ ਕਰਦੇ ਆ, ਸਰਕਾਰ ਨੂੰ ਮੁਹੱਬਤ ਕਰਦੇ ਆ, ਪਿਆਰ ਕਰਦੇ ਆ, ਸਭ ਨੂੰ ਦਿਲ ਦੀਆਂ ਗਹਿਰਾਈਆਂ ਚੋਂ ਮੁਬਾਰਕਬਾਦ ਦਿੰਦਾ ਔਰ ਦੁਆ ਕਰਦਾ ਕਿ ਮਾਲਕ ਸਭ ਦੀਆਂ ਜਾਇਜ਼ ਮਨੋਕਾਮਨਾ ਪੂਰੀਆਂ ਕਰੇ ਔਰ ਸਾਡੇ ਪੰਜਾਬ, ਦੇਸ਼, ਦੁਨੀਆ 'ਚ ਹਮੇਸ਼ਾ ਅਮਨ ਸ਼ਾਂਤੀ ਦਾ ਬੋਲਬਾਲਾ ਰਹੇ।
ਜਿਹੜੀ ਅੱਜ ਨੀਂਹ ਪੱਥਰ ਰੱਖਿਆ ਗਿਆ, ਕਿਸ ਚੀਜ਼ ਦਾ ਰੱਖਿਆ ਗਿਆ?
ਅੱਜ ਦਾ ਨੀਂਹ ਪੱਥਰ ਬੜੇ ਪੀਰ ਸਾਹਿਬ 11ਵੀਂ ਵਾਲੀ ਸਰਕਾਰ ਗੌਸ ਪਾਕ ਗੌਸੇ ਆਜਮ ਪੀਰਾਂ ਦੇ ਪੀਰ ਦਸਤਗੀਰ ਸਰਕਾਰ ਦੇ ਆਸਥਾਨੇ ਦਾ ਨੀਂਹ ਪੱਥਰ ਰੱਖਿਆ ਗਿਆ। ਅੱਜ ਜੀ ਆਸਥਾਨੇ ਦਾ ਨੀਂਹ ਪੱਥਰ ਰੱਖਿਆ ਗਿਆ, ਲੇਕਿਨ ਦਰਬਾਰ ਲਗਭਗ 1 ਤੋਂ ਲੈ ਕੇ 1.5 ਸਾਲ ਦੇ ਵਿੱਚ ਕੰਪਲੀਟ ਹੋਊਗਾ।
ਕਿੰਨੀ ਲਾਗਤ ਨਾਲ ਦਰਬਾਰ ਬਣਿਆ?
ਅੱਜ ਖਾਸ ਦਿਨ ਹੈ, ਉਹਨਾਂ ਸਰਕਾਰ ਦਾ ਖਾਸ ਦਿਨ ਹੈ।
ਜਿਸ ਤਰ੍ਹਾਂ ਕਿ ਹਰ ਸਾਲ ਹਰ ਮਹੀਨੇ 11ਵੀਂ ਹੁੰਦੀ ਹੈ, ਅੱਜ ਸਾਲ ਦੀ ਸਭ ਤੋਂ ਵੱਡੀ 11ਵੀਂ ਹੈ। ਸਾਲ ਦੇ ਵਿੱਚ ਇੱਕ ਵੱਡੀ 11ਵੀਂ ਹੁੰਦੀ ਹੈ। ਅੱਜ ਉਹ ਵੱਡੀ 11ਵੀਂ ਦਾ ਦਿਨ ਹੈ ਜੋ ਪੂਰੇ ਵਰਲਡ ਦੇ ਵਿੱਚ ਮਨਾਇਆ ਜਾ ਰਿਹਾ ਹੈ। ਅੱਜ ਉਹ ਦਿਨ ਸਰਕਾਰ ਦੇ ਆਸਤਾਨੇ ਦਾ ਨੀਂਹ ਪੱਥਰ ਰੱਖਿਆ ਗਿਆ।
ਬਾਬਾ ਜੀ, ਕੀ ਕੀ ਪ੍ਰੋਗਰਾਮ ਹੋਣਗੇ ਅੱਜ?
ਅੱਜ ਦਾ ਪ੍ਰੋਗਰਾਮ, ਇਸ ਤੋਂ ਬਾਅਦ ਮਹਿਫਲ ਹੋਊਗੀ ਜੀ। ਪੰਜਾਬ ਦੇ ਸਾਡੇ ਬੜੇ ਅੱਛੇ ਸੂਫੀ ਸਿੰਗਰ ਨੇ ਸਰਦਾਰ ਅਲੀ ਜੀ, ਉਹ ਸਰਕਾਰ ਦਾ ਗੁਣਗਾਨ ਕਰਨਗੇ, ਭੰਡਾਰਾ ਚੱਲੂਗਾ ਔਰ ਉਸ ਤੋਂ ਬਾਅਦ ਸੰਗਤ ਕੱਲ੍ਹ ਵੀ ਇਸ ਖੁਸ਼ੀ ਦੇ ਵਿੱਚ ਪੂਰੀ ਦੀ ਪੂਰੀ ਸੰਗਤ ਇੱਥੋਂ ਦੁਬਈ ਲਈ ਰਵਾਨਾ ਹੋ ਰਹੀ ਹੈ। ਇੱਥੋਂ ਮਹਿਫਲ ਕੱਲ੍ਹ ਪਰਸੋਂ ਰਾਤ ਦੀ ਦੁਬਈ 'ਚ ਹੋਊਗੀ।
ਜੀ, ਇਹ ਹਾਲ ਕਿੱਡਾ ਵੱਡਾ ਬਣਿਆ, ਕਿੰਨਾ ਵੱਡਾ ਬਣਿਆ ਹਾਲ?
ਹਾਂਜੀ, ਨਹੀਂ ਦਾ ਟੋਟਲ ਤਾਂ ਸਰਕਾਰ ਦੇ ਕਰਮ ਨਾਲ ਇੱਥੇ ਲਗਭਗ 2.5 ਏਕੜ ਜਗ੍ਹਾ ਹੈ। ਜਿਹੜਾ ਆਸਥਾਨਾ ਬਣਨਾ ਹੈ ਉਹ ਲਗਭਗ 30 ਬਾਈ 30 ਦੇ ਆਸ-ਪਾਸ ਬਣਨਾ ਹੈ।
ਸਰ, ਫਕਰ ਫਕੀਰ ਵੀ ਪਹੁੰਚਣਗੇ ਇਸ ਮਹਿਫਲ ਦੇ ਵਿੱਚ?
ਜੀ ਬਿਲਕੁਲ, ਬਿਲਕੁਲ, ਬਿਲਕੁਲ। ਇਹ ਦਰਬਾਰ ਦੇ ਵਿੱਚ ਪਹੁੰਚਿਆ ਹੋਇਆ ਤੁਸੀਂ ਮੇਰੇ ਲਈ ਸਾਰੇ ਫਕਰ ਫਕੀਰ ਹੋ। ਦਰਬਾਰ ਦੇ ਵਿੱਚ ਪਹੁੰਚਿਆ ਹਰ ਇਨਸਾਨ ਫਕਰ ਫਕੀਰ ਹੈ ਮੇਰੇ ਲਈ।
ਸੰਗਤ ਨੂੰ ਕੀ ਕਹਿਣਾ ਚਾਹ ਰਹੇ ਹੋ ਬਾਬਾ ਜੀ?
ਸੰਗਤ ਨੂੰ ਹਮੇਸ਼ਾ ਮੁਹੱਬਤ ਦਾ ਪੈਗਾਮ ਹੁੰਦਾ ਪ੍ਰੇਮ ਧਾਮ ਵੱਲੋਂ ਕਿ ਪ੍ਰੇਮ ਧਾਮ ਦੇ ਵਿੱਚ ਕਦੇ ਵੀ ਕਿਸੇ ਧਰਮ ਨੂੰ ਉੱਪਰ ਜਾਂ ਨੀਚੇ ਨਹੀਂ ਦਿਖਾਇਆ ਜਾਂਦਾ, ਸਾਰੇ ਧਰਮ ਬਰਾਬਰ ਨੇ ਇੱਥੇ ਵਿੱਚ। जहाँ पर होता है हर धर्म का सम्मान, मिलता है मोहब्बत का पैगाम, उसी का नाम श्री प्रेम धाम। ਔਰ ਪ੍ਰੇਮ ਧਾਮ ਵੱਲੋਂ ਹਮੇਸ਼ਾ ਮੈਸੇਜ ਗਿਆ ਕਿ ਕਿਸੇ ਜ਼ਰੂਰਤਮੰਦ ਦੀ ਹੈਲਪ ਕਰੋ। ਜਿਸ ਤਰ੍ਹਾਂ ਪ੍ਰੇਮ ਧਾਮ ਦੇ ਵਿੱਚ ਲਗਭਗ ਡੇਲੀ ਸੈਂਕੜੋਂ ਬੰਦਾ ਭੋਜਨ ਕਰਦਾ ਹੈ। ਇਹ ਤਿੰਨ ਸੜਕਾਂ ਦੇ ਵਿੱਚ ਇੱਕੋ ਹੀ ਐਸਾ ਦਰਬਾਰ ਹੈ ਜਿੱਥੇ ਡੇਲੀ ਲੰਗਰ ਚੱਲਦਾ ਹੈ। ਕਾਲੀ ਸੜਕ, ਨੂਰਵਾਲ ਰੋਡ, ਕਾਕਵਾ ਰੋਡ, ਕੈਲਾਸ਼ ਨਗਰ ਰੋਡ ਦੇ ਉੱਪਰ ਤਿੰਨੇ ਸੜਕਾਂ ਦੇ ਉੱਪਰ ਇੱਕ ਇਕੱਲਾ ਦਰਬਾਰ ਹੈ ਜਿੱਥੇ ਡੇਲੀ ਸੈਂਕੜੇ ਬੰਦੇ ਭੋਜਨ ਕਰਦੇ ਨੇ ਔਰ ਵੀਰਵਾਰ ਲੰਗਰਵਾਰ ਹਜ਼ਾਰਾਂ ਦੀ ਤਾਦਾਦ 'ਚ ਲੋਕ ਇੱਥੇ ਭੋਜਨ ਕਰਦੇ ਨੇ। ਲਗਭਗ 120 ਮਹਿਲਾਵਾਂ ਨੂੰ ਹਰ ਮਹੀਨੇ ਰਾਸ਼ਨ ਸਮੱਗਰੀ ਦਿੱਤੀ ਜਾਂਦੀ ਹੈ ਔਰ ਰਾਸ਼ਨ ਵੀ ਲਗਭਗ 42 ਆਈਟਮਾਂ, ਔਰ ਬੱਚੇ ਕੁਛ ਪ੍ਰੇਮ ਧਾਮ ਨੇ ਅਡੋਪਟ ਕੀਤੇ ਹੋਏ ਨੇ ਜਿਨ੍ਹਾਂ ਨੂੰ ਸਕੂਲ ਫੀਸ ਦੀ ਹੈਲਪ ਕੀਤੀ ਜਾਂਦੀ ਹੈ ਔਰ ਹਰ ਸਾਲ ਕੰਨਾਂ ਵਾਲੀਆਂ ਮਸ਼ੀਨਾਂ, ਟਰਾਈਸਾਈਕਲਸ, ਬੱਚਿਆਂ ਦੀ ਸਟੇਸ਼ਨਰੀ, ਦਰਬਾਰ ਵੱਲੋਂ ਵੀਲ ਚੇਅਰ ਦਿੱਤੀਆਂ ਜਾਂਦੀਆਂ ਨੇ।
ਵੀਲ ਚੇਅਰ,
ਔਰ ਮੇਰਾ ਮੈਸੇਜ ਇੱਕੋ ਹੀ ਹੁੰਦਾ ਕਿ ਕਿਸੇ ਜ਼ਰੂਰਤਮੰਦ ਦੀ ਹੈਲਪ ਕਰੋ, ਕਿਸੇ ਵੀ ਰੂਪ ਦੇ ਵਿੱਚ ਕਰੋ।
ਬਾਬਾ ਜੀ, ਜਿਸ ਤਰ੍ਹਾਂ ਜ਼ਰੂਰਤਮੰਦ ਪਰਿਵਾਰ ਹਜੇ ਤੱਕ ਨਹੀਂ ਕੋਈ ਪਹੁੰਚ ਸਕਿਆ, ਉਹਨਾਂ ਨੂੰ ਕੀ ਅਪੀਲ ਆ ਤੇ ਕਿਸ ਤਰ੍ਹਾਂ ਉਹ ਮਿਲ ਸਕਦੇ ਆ ਕੇ ਜਿੱਦਾਂ ਕਿਸੇ
ਬਲੱਡ ਕੈਂਪ ਲਗਾਇਆ ਜਾ ਰਿਹਾ।
ਜੀ ਬਿਲਕੁਲ, ਪ੍ਰੇਮਧਾਮ ਵੱਲੋਂ ਇੱਕ ਫਾਰਮ ਇਸ਼ੂ ਕੀਤਾ ਜਾਂਦਾ ਜੀ। ਕਿਸੇ ਨੂੰ ਕਿਸੇ ਪ੍ਰਕਾਰ ਦੀ ਵੀ ਜ਼ਰੂਰਤ ਹੁੰਦੀ ਹੈ, ਉਹ ਫਾਰਮ ਭਰ ਕੇ ਪ੍ਰੇਮਧਾਮ ਜਮ੍ਹਾਂ ਕਰਵਾਉਂਦੇ ਨੇ। ਉਸ ਤੋਂ ਬਾਅਦ ਸਾਡੀ ਟੀਮ ਉਹਨੂੰ ਦੇਖਦੀ ਵੀ ਜ਼ਰੂਰਤਮੰਦ ਹੈ ਜਾਂ ਨਹੀਂ ਹੈ। ਤੇ ਅਗਰ ਉਹ ਵਾਕਈ ਜ਼ਰੂਰਤਮੰਦ ਹੈ ਤਾਂ ਪ੍ਰੋਪਰ ਤਰੀਕੇ ਨਾਲ ਹੈਲਪ ਕਰਨ ਦੀ ਕੋਸ਼ਿਸ਼ ਕਰਦੇ ਹਾਂ ਅਸੀਂ।
ਬਾਬਾ ਜੀ, ਪਿਛਲੇ ਦਿਨੀ ਪੰਜਾਬ ਸੰਕਟ ਦੇ ਵਿੱਚ ਰਿਹਾ, ਹੜ੍ਹ ਪ੍ਰਭਾਵਿਤ ਰਿਹਾ। ਹੁਣ ਆਉਣ ਵਾਲੇ ਸਮੇਂ ਲਈ ਵੀ ਸੰਕੇਤ ਦਿੱਤਾ ਗਿਆ ਵੀ ਬਾਰਿਸ਼ ਦੀ ਸੰਭਾਵਨਾ ਹੈਗੀ ਹੈ ਵੱਡੀ ਪੰਜਾਬ ਦੇ ਵਿੱਚ, ਉਹਦੇ ਲਈ ਅਰਦਾਸ ਕੀਤੀ ਹੈ।
ਜੀ ਬਿਲਕੁਲ, ਅਸੀਂ ਪ੍ਰੋਪਰ ਅਰਦਾਸਾਂ ਵੀ ਕਰਦੇ ਹਾਂ, ਦੁਆ ਵੀ ਕਰਦੇ ਹਾਂ। ਤੁਹਾਨੂੰ ਸ਼ਾਇਦ ਪਤਾ ਹੋਵੇ, ਸਾਰੀ ਮੀਡੀਆ, ਮੇਰੇ ਵੀਰ, ਛੋਟੇ ਵੱਡੇ ਭਰਾ ਸਾਰੇ ਉਸ ਟਾਈਮ ਵੀ ਮੇਰੇ ਨਾਲ ਸੀਗੇ। ਲਗਭਗ ਸਾਡੀਆਂ ਲਗਾਤਾਰ 6 ਦਿਨ ਗੱਡੀਆਂ ਸਾਰੇ ਪਿੰਡਾਂ ਦੇ ਵਿੱਚ ਘੁੰਮਦੀਆਂ ਰਹੀਆਂ ਨੇ। ਔਰ ਹੁਣ ਵੀ ਤੁਹਾਨੂੰ ਦੱਸਦੇ ਹਾਂ ਕਿ ਪਾਣੀ ਉਤਰਨ ਤੋਂ ਬਾਅਦ ਵੀ ਬੜੇ ਲੋਕ ਬੜੀ ਵੱਡੀ ਤਕਲੀਫ ਦੇ ਵਿੱਚ ਨੇ। ਕੋਈ ਪਾਣੀ ਉਤਰਨ ਤੋਂ ਬਾਅਦ ਹੜ੍ਹਾਂ ਦੀ ਮਾਰ ਖਤਮ ਨਹੀਂ ਹੋਈ ਹੈਗੀ, ਤਾਂ ਵੀ ਅਸੀਂ 3 ਤੋਂ 4 ਪਿੰਡਾਂ ਦੇ ਵਿੱਚ ਲਗਾਤਾਰ ਸੇਵਾ ਕਿਸੇ ਵੀ ਰੂਪ ਵਿੱਚ ਸਾਡੀ ਪ੍ਰੇਮ ਧਾਮ ਦੀ ਪੂਰੀ ਟੀਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਪੰਜਾਬ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਦੱਸਿਆ ਜਾਂਦਾ, ਕੀ ਕਹਿਣਾ ਚਾਹੁੰਦੇ ਸੰਗਤ?
ਇਹ ਬਿਲਕੁਲ ਪੰਜਾਬ ਮੁਹੱਬਤ ਦੀ ਧਰਤੀ ਹੈ। ਇਹ ਧਰਤੀ ਗੁਰੂਆਂ ਪੀਰਾਂ ਦੀ ਹੈ, ਸੀ ਔਰ ਰਹੂਗੀ। ਅੱਜ ਦੇਖੋ, ਸਭ ਤੋਂ ਵੱਧ ਦਲੇਰੀ ਪੰਜਾਬ 'ਚ ਕਿਉਂ ਹੈ? ਕਿਉਂਕਿ ਪੰਜਾਬ ਸਾਡੇ 'ਚ ਦਸਵੇਂ ਪਾਤਸ਼ਾਹ ਸ਼੍ਰੀ ਗੋਬਿੰਦ ਸਿੰਘ ਜੀ ਵਾਲੀ ਸ਼ਹੀਦੀ ਪਾਈ ਹੈ, ਪੂਰਾ ਪਰਿਵਾਰ, ਪੂਰਾ ਵੰਸ਼ ਵਾਰਿਆ, ਤਾਂ ਪੰਜਾਬ ਸਾਡਾ ਇੱਕ ਗੁਰੂਆਂ ਪੀਰਾਂ ਦੀ ਉਹ ਦਲੇਰੀ ਧਰਤੀ ਮੰਨਿਆ ਜਾਂਦਾ ਹੈ।